ਲੋ ਗਾਇਸ, ਤੁਹਾਡਾ ਫੰਡਾ ਕਰਾਂ।
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा।
Thank you.
ये सब क्या देखना पड़ रहा है? अच्छा है मैं अंधा हूँ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਅੱਜ ਦੇ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ। ਨਹੀਂ, ਸਵਾਗਤ ਹੈ।
ਖਤਮ।
ਕੀ ਕਰੀਏ ਤੁਹਾਡੇ? ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਅੱਜ ਦੇ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਇੱਥੇ ਅਸੀਂ ਲਗਾਵਾਂਗੇ ਇੱਕ ਪਲੇਟ ਕੁਰਕੁਰੇ ਮੋਮੋਸ।
वाह, क्या सीन है! वाह, क्या सीन है!
ਲੋ ਗਾਇਸ, ਤੁਹਾਡਾ ਫੰਡਾ ਕਰਾਂ।
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं हम।
ਇੱਧਰ ਆ।
Thank you. आपका ये उपकार जिंदगी भर याद रहेगा मुझे।
ਗਾਇਸ, ਇੱਥੇ ਆਪਣੇ ਕੁਰਕੁਰੇ ਮੋਮੋਸ ਜਿਹੜੇ ਕਿ ਫਰਾਈ ਹੁੰਦੇ ਪਏ ਆ ਤੇ ਪੈਕਟ ਨੇ ਜੀ, ਇੱਕ ਪਲੇਟ ਪੈਕ ਕਰਕੇ ਦੇਵਾਂਗੇ ਅਸੀਂ ਕਸਟਮਰ ਨੂੰ।
ये सब क्या देखना पड़ रहा है? अच्छा है मैं अंधा हूँ।
ਤੇ ਇਹਦੇ ਨਾਲ ਹੀ ਲਾਵਾਂਗੇ ਇੱਕ ਪਲੇਟ ਕੁਰਕੁਰੇ ਰੋਲ, ਇਹ ਵੀ ਅਸੀਂ ਫਰਾਈ ਕਰਾਂਗੇ। ਮੰਮੀ ਨੇ ਕਰੰਚੀ ਰੋਲ ਦੀ ਕਰਤਾ ਕੰਮ।
ਖਤਮ।
Bye bye, tata, good bye, ਗਿਆ।
ਕਰੰਚੀ ਰੋਲ ਦੇ ਵਿੱਚ ਕੁਝ ਸਪੈਸ਼ਲ ਦੋ ਚੀਜ਼ਾਂ ਵੀ ਐਡ ਕੀਤੀਆਂ, ਪਨੀਰ। ਪਨੀਰ ਤੇ ਚਲੋ ਹੁੰਦਾ ਹੀ ਆ।
रुको जरा, सबर करो। बोला धक्का मुक्की नहीं करने का, आराम से लेने का। हाँ।
ਤੇ ਅੱਜ ਅਸੀਂ ਉਹਦੇ ਵਿੱਚ ਸਵੀਟ ਕੋਰਨ ਤੇ ਮਟਰ ਵੀ ਐਡ ਕੀਤੇ ਆ, ਉਹਦੇ ਨਾਲ ਟੇਸਟ ਜਿਹੜਾ ਹੋਰ ਵਧੀਆ ਆਊਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਉੱਧਰ ਸਾਰਿਆਂ ਨੇ ਆਪਣੇ ਆਪਣੇ ਸਟਾਲ ਲਗਾਏ ਹੋਏ ਆ। ਤੇ ਅੱਜ ਮੰਡੀ ਵੀ ਆ, ਅੱਜ ਖੂਬ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਆ, ਕਿਉਂਕਿ ਸਾਰਿਆਂ ਨੇ ਆਪਣੀਆਂ ਆਪਣੀਆਂ ਚੀਜ਼ਾਂ ਵੇਚਦੇ ਪਏ ਆ। ਤੇ ਜੇ ਕਿਸੇ ਨੇ ਸੂਟ ਵਗੈਰਾ ਵੀ ਲੈਣੇ ਆ, ਉਹ ਵੀ ਸਾਹਮਣੇ ਲੱਗੇ ਆ, ਹਨਾ। ਕੋਸਮੈਟਿਕ ਦਾ ਸਮਾਨ ਵੀ ਲੱਗਾ ਆ, ਸਾਰਾ ਕੁਝ ਲੱਗਾ ਅੱਜ ਮੰਡੀ ਵਾਲੇ ਦਿਨ। ਤੇ ਗਾਇਸ, ਮੇਰੀ ਵੀਡੀਓ ਤੇ ਬਣੇ ਰਹੋ ਪਲੀਜ਼।
Thank you. आपका ये उपकार जिंदगी भर याद रहेगा मुझे।
ਤੇ ਗਾਇਸ, ਅੱਜ ਅਸੀਂ ਖੂਬ ਸਾਰੇ ਕੁਰਕੁਰੇ, ਮੋਮੋਜ਼ ਵੀ ਲੈ ਕੇ ਆਏ ਸੀ ਤੇ ਕੱਲ੍ਹ ਸਾਡੇ ਕੋਲ ਖਤਮ ਹੋ ਗਏ ਸੀਗੇ, ਇਸ ਕਰਕੇ। ਤੇ ਗਾਇਸ, ਇੱਧਰ ਆਪਣੇ ਨਿਊਡਲ ਆ, ਕਰੰਚੀ ਰੋਲ ਆ ਤੇ ਸਿੰਪਲ ਰੋਲ ਆ ਤੇ ਬਰਗਰ ਆ। ਆ ਜਿੰਨੀਆਂ ਵੀ ਸੌਸਸ ਵਗੈਰਾ ਨਾ ਅਸੀਂ ਘਰੇ ਬਣਾਉਂਦੇ ਆ, ਮਿਓਨੀਜ਼ ਵੀ ਅਸੀਂ ਘਰੇ ਬਣਾਉਂਦੇ ਆ, ਆ ਮਿੱਠੀ ਵੀ ਤੇ ਤਿੱਖੀ ਵੀ। ਅੱਜ ਅਸੀਂ ਗੁੜ ਵਾਲੀ ਬਣਾ ਕੇ ਲਿਆਂਦੇ ਆ।
तीन प्रकार की लेकर आए हैं, टेंशन मत लो।
ਤੋ ਗਾਇਸ, ਕਸਟਮਰ ਆਉਣੇ ਵੀ ਸਟਾਰਟ ਹੋ ਗਏ ਆ, ਕਿਸੇ ਨੂੰ ਮੋਮੋਸ ਚਾਹੀਦੇ, ਕਿਸੇ ਨੂੰ ਰੋਲ ਚਾਹੀਦੇ ਆ। ਤੇ ਕੀ ਕਰੀ ਜਾਂਦੇ ਜੇ, ਵੱਜੀ ਜਾਂਦੇ ਵਿੱਚ ਮੰਮੀ ਮੇਰੇ। ਆਜੋ ਗਾਇਸ, ਗਾਇਸ ਇੱਧਰ ਆਓ, ਆਜੋ ਤੁਹਾਨੂੰ ਚਿਕਨ ਮੋਮੋਸ ਦਿਖਾਈਏ ਆਪਣੇ।
पता लगा लिया, सब कुछ पता लगा लिया मैंने, अपने दिमाग का इस्तेमाल करके सब कुछ पता लगा लिया।
ਤੇ ਗਾਇਸ, ਇੱਧਰ ਮੰਮੀ ਚਿਕਨ ਮੋਮੋਸ ਦੀ ਪਲੇਟ ਲਗਾਉਂਦੇ ਪਏ ਆ। ਆਪਣੇ ਸਾਰੇ ਮੋਮੋਸ ਘਰੇ ਹੀ ਬਣਦੇ ਆ ਤੇ ਚਿਕਨ ਜਿਹੜਾ ਅਸੀਂ ਫਰੈਸ਼ ਹੀ ਪਾਉਂਦੇ ਆ, ਪਰ ਕਸਟਮਰ ਨਾ ਹਜੇ ਵੀ ਟੌਂਟ ਮਾਰਨਾ ਨਹੀਂ ਹਟਦੇ, ਹਜੇ ਵੀ ਕਹਿ ਦਿੰਦੇ ਤੁਸੀਂ ਇਹਦੇ ਵਿੱਚ ਚਿਕਨ ਕਾਹਦਾ ਪਾਇਆ ਵਾ, ਕਾਹਦਾ ਪਾਇਆ ਵਾ। ਹੱਦ ਹੀ ਆ। ਗਾਇਸ, ਇੱਥੇ ਨਾ ਆਪਣੇ ਕੋਲੇ ਦੋ ਕਸਟਮਰ ਆਏ ਸੀ ਤੇ ਆਪਾਂ ਨਾ ਵੀਡੀਓ ਬਣਾਉਂਦੇ ਪਏ ਸੀ ਤੇ ਕਹਿੰਦੇ ਤੁਸੀਂ ਵਲੋਗ ਬਣਾਉਂਦੇ ਹੋ ਆਪਣੇ ਸਟਾਲ ਦਾ? ਤੇ ਮੈਂ ਕਿਹਾ ਹਾਂਜੀ। ਤੇ ਕਹਿੰਦੇ ਲਿਆਓ ਫਿਰ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਵੇ, ਹਨਾ। ਕਈ ਵਾਰੀ ਕਸਟਮਰ ਇੰਨੇ ਵਧੀਆ ਵਧੀਆ ਆਉਂਦੇ ਹਨਾ, ਇੰਨਾ ਸਪੋਰਟ ਕਰਕੇ ਜਾਂਦੇ ਆ ਹਨਾ, ਵੀ ਤੁਸੀਂ ਮਿਹਨਤ ਕਰਨ ਦੇ ਹੋ, ਮਤਲਬ ਵਧੀਆ ਲੱਗਦੇ ਹੋ ਤੇ ਨਾਲ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਜਾਂਦੇ ਆ ਹਨਾ, ਵਧੀਆ ਵਧੀਆ ਬੋਲ ਕੇ, ਤੇ ਬੜਾ ਵਧੀਆ ਲੱਗਦਾ ਯਾਰ। ਤੇ ਇੱਥੇ ਆਪਾਂ ਨਾਲ ਨਾਲ ਉਹਨਾਂ ਦੇ ਜਿਹੜੇ ਮੋਮੋਜ਼ ਸੀ ਉਹ ਵੀ ਫਰਾਈ ਕਰਦੀ ਪਈ ਸੀ ਮੈਂ, ਜਿਹੜੇ ਕਿ ਫਰਾਈ ਕਰਦੇ ਪਏ ਆ ਮੋਮੋਜ਼। ਤੇ ਸਾਡਾ ਰੇਟ ਵੀ ਥੋੜ੍ਹਾ ਸਸਤਾ ਹੈ, ਇਸ ਕਰਕੇ ਕੁਆਲਿਟੀ ਵੀ ਵਧੀਆ ਆ। ਤੇ ਇੱਕ ਤਾਂ ਅਸੀਂ ਘਰੇ ਬਣਾਉਂਦੇ ਆ, ਇਸ ਕਰਕੇ ਸਾਡੇ ਜਿਹੜੇ ਆਹ ਵਾਲੇ ਮੋਮੋਜ਼ ਆ ਬਹੁਤ ਜ਼ਿਆਦਾ ਚੱਲਦੇ ਆ। ਤੇ ਪਲੀਜ਼ ਤੁਸੀਂ ਵੀ ਆਓ, ਟਰਾਈ ਕਰੋ। ਲੋਕੇਸ਼ਨ ਦਾ ਤੁਹਾਨੂੰ ਪਤਾ ਹੀ ਹੈ ਕਿੱਥੇ ਆ ਸਾਡੀ। ਇਹ ਵੀ ਪੈਕ ਕਰਨੇ ਜੀ? ਕੱਟ ਕਰਨੀ ਕਿ ਰਹਿਣ ਦਾ ਇੱਦਾਂ ਹੀ? ਰਹਿਣ ਦਾ। ਗਾਇਸ, ਇਹ ਅਸੀਂ ਕਰਾਂਗੇ ਪੈਕ।
ਤੁਸੀਂ ਜਦੋਂ ਆਉਂਦੇ ਹੋ ਨਾ, ਉਦੋਂ ਅਸੀਂ ਲੈ ਕੇ ਨਹੀਂ ਆਉਂਦੇ। ਜਦੋਂ ਅਸੀਂ ਲੈ ਕੇ ਆਉਂਦੇ, ਉਦੋਂ ਤੁਸੀਂ ਆਉਂਦੇ ਨਹੀਂ।
नहीं, स्वर्ग से उतरी हुई कोकिल कंठी अप्सरा लग रही हो।
ਕੱਲ੍ਹ ਲੈ ਕੇ ਆਏ ਸੀ, ਕੱਲ੍ਹ ਤੁਸੀਂ ਆਏ ਨਹੀਂ। ਟਾਈਮ ਨਹੀਂ ਲੱਗਦਾ, ਪਤਾ ਕੀ ਕਰੀਏ, ਇੰਨਾ ਸਮਾਨ ਬਣਾਉਣਾ ਹੁੰਦਾ ਵਾ।
ਹੈਲੋ ਜੀ।
Thank you ਜੀ।
ਓਕੇ ਜੀ, ਪੇਮੈਂਟ ਹੋ ਗਈ ਤੇ ਗਾਇਸ, ਹੁਣ ਅਸੀਂ ਕਸਟਮਰ ਦੀ ਕਰਦੇ ਪਏ ਆ ਵੇਟ ਤੇ ਅਸੀਂ ਥੋੜਾ ਘੁੰਮਣ ਗਏ ਸੀ ਮੈਂ ਤੇ ਬ੍ਰਦਰ। ਤੇ ਇੱਧਰ ਮੰਮੀ ਪਾਉਂਦੇ ਪਏ ਆ ਚਟਨੀ ਪਲੇਟ। ਗਾਇਸ, ਸਾਰੇ ਜਾਣੇ ਆਏ, ਦੇਖੋ ਕਿੱਦਾਂ ਹਨਾ, ਜਿੱਦਾਂ ਮੇਲਾ ਹੁੰਦਾ ਉੱਦਾਂ ਰੌਣਕ ਲੱਗੀ ਪਈ ਪੂਰੀ। ਤੇ ਇੱਧਰ ਮੰਮੀ ਮੋਮੋਸ ਦੀ ਅਦਲੀ ਬਦਲੀ ਕਰਨ ਦੇ ਆ ਤੇ ਸਾਰਿਆਂ ਨੇ ਆਪਣਾ ਆਪਣਾ ਕੰਮ ਸਟਾਰਟ ਕੀਤਾ ਹੋਇਆ ਹੈ। ਗਾਇਸ, ਇੱਧਰ ਮੰਮੀ ਦੋ ਪਲੇਟਾਂ ਲਗਾਉਂਦੇ ਪਏ ਸਪਰਿੰਗ ਰੋਲ ਦੀਆਂ। ਅੰਮਾ, ਆਪਣੇ ਸਪਰਿੰਗ ਰੋਲ ਦੀ ਪਲੇਟ ਕਿੰਨੇ ਦੀ ਆ? ਤੇ ਗਾਇਸ, ਆਪਣੀ ਜਿਹੜੀ ਹਨਾ ਸਪਰਿੰਗ ਰੋਲ ਆ, ਸਿਰਫ 30 ਰੁਪਏ ਦੀ ਆ। 30 ਰੁਪਏ 'ਚ ਦੋ ਪੀਸ ਆਉਂਦੇ ਆ। ਤੇ ਇੱਧਰ ਆਪਣੇ ਕਰੰਚੀ ਮੋਮੋਜ਼ ਆ ਗਏ, ਇਹ ਵੀ 50 ਰੁਪਏ ਪਲੇਟ ਆ। ਤੇ ਆ ਨਿਊਡਲ ਆ ਗਏ। ਗਾਇਸ, ਕਈ ਕਸਟਮਰ ਇਦਾਂ ਦੇ ਹੁੰਦੇ ਆ ਜਿਹੜੇ ਕਹਿੰਦੇ ਤੁਸੀਂ ਰੇਟ ਹੀ ਬੜੇ ਘੱਟ ਰੱਖੇ ਆ ਹਨਾ, ਥੋੜੇ ਵਧਾਓ ਤੇ ਸਹੀ। ਤੇ ਅਸੀਂ ਤਾਂ ਰੇਟ ਇੰਨੇ ਮਤਲਬ ਰੱਖੇ ਡਾਊਨ ਕਿ ਹਰੇਕ ਜਾਣਾ ਮਤਲਬ ਖਾ ਸਕੇ। ਕਈ ਵਾਰੀ ਕਿਸੇ ਕੋਲੇ ਪੈਸੇ ਨਹੀਂ ਹੁੰਦੇ ਹਨਾ, ਤੇ ਬੜਾ ਹਨਾ ਹੁੰਦਾ, ਤੇ ਅਸੀਂ ਸਾਰਿਆਂ ਨੂੰ ਮਤਲਬ ਓਨਾ ਕੁ ਰੇਟ ਰੱਖਿਆ ਜਿੰਨਾ ਕੁ ਅਗਲਾ ਬੰਦਾ ਖਰਚ ਸਕੇ। ਤੇ ਗਾਇਸ, ਆਹ ਜਿਹੜਾ ਮੇਰਾ ਭਰਾ 24 ਘੰਟੇ ਫੋਨ ਤੇ ਲੱਗਾ ਰਹਿੰਦਾ, ਮੇਰੀ ਵੀਡੀਓ ਵੀ ਨਹੀਂ ਬਣਾਉਂਦਾ, ਤਰਲੇ ਜਿਹੇ ਮਾਰਨੇ ਪੈਂਦੇ ਇੱਧਰ। ਤੇ ਮੰਮੀ ਚਟਨੀ ਪੈਕ ਕਰਦੇ ਪਏ ਆ ਇੱਧਰ। ਤੇ ਆਹ ਆਪਣੇ ਰੋਲ ਹੋ ਗਏ ਸਿੰਪਲ ਆ, ਕਰੰਚੀ ਰੋਲ ਹੋ ਗਏ ਹਨਾ। ਤੇ ਗਾਇਸ, ਇੱਧਰ ਦੇਖੋ ਰੌਣਕ ਸ਼ੌਣਕ ਲੱਗੀ ਹੋਈ ਪੂਰੀ, ਗੱਡੀਆਂ ਗੁੱਡੀਆਂ ਲੱਗੀ ਜਾਂਦੀਆਂ। ਅੱਜ ਮੰਡੀ ਆ ਨਾ, ਤੇ ਅੱਜ ਸਾਰੇ ਜਾਣੇ ਹਨਾ ਦੂਰੋਂ ਦੂਰੋਂ ਸਮਾਨ ਲੈਣ ਆਉਂਦੇ ਆ। ਤੇ ਆਪਣਾ ਵੀ ਕੰਮ ਵਧੀਆ ਚੱਲੀ ਜਾਂਦਾ ਬਾਬੇ ਦੀ ਮਿਹਰ ਨਾਲ। ਤੇ ਆਪਣੀ ਆਹ ਜਿਹੜੀ ਮਿਓਨੀਸ ਆ, ਉਹ ਵੀ ਆਪਾਂ ਘਰੇ ਬਣਾਉਂਦੇ। ਮੈਂ ਮਿਓਨੀਸ ਦਿਖਾਇਓ ਇਹਨਾਂ ਨੂੰ। ਗਾਇਸ ਦੇਖਿਓ, ਤੁਹਾਨੂੰ ਇਦਾਂ ਦਿਖਣੀ ਨਹੀਂ ਆ, ਤੇ ਜਦੋਂ ਪਲੇਟ 'ਚ ਪਾਵਾਂਗੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਆਪਣਾ A to Z ਸਾਰਾ ਕੁਝ ਘਰੇ ਹੀ ਬਣਦਾ ਆ, ਅਸੀਂ ਕੁਝ ਵੀ ਨਹੀਂ ਬਾਹਰੋਂ ਲੈ ਕੇ ਆਉਂਦੇ। ਤੇ ਗਾਇਸ, ਇੱਧਰ ਮੰਮੀ ਸਪਰਿੰਗ ਰੋਲ ਫਰਾਈ ਕਰਦੇ ਪਏ ਆ ਤੇ ਹਜੇ ਥੋੜੇ ਥੋੜੇ ਕੱਚੇ ਆ। ਖਾਸ ਨੇ ਹਨਾ। ਇੱਧਰ ਆਪਣੇ ਇੱਧਰ ਛੱਲੀਆਂ ਲੱਗੀਆਂ, ਇੱਥੇ ਬਰਫ਼ ਮਿਲਦੀ ਆ, ਇੱਥੇ ਬਰਫ਼ ਮਿਲਦੀ ਆ, ਉਸ ਤੋਂ ਅੱਗੇ ਛੱਲੀਆਂ ਮਿਲਦੀਆਂ ਆ। ਤੇ ਆ ਮੰਨਤ ਪਤਾ ਨਹੀਂ ਕਿੱਧਰੋਂ ਆਈ ਜਾਂਦਾ। ਮੋਮੋਜ਼ ਖਾਣ ਜਾ ਰਿਹਾ ਹੈ।
ਗਾਇਸ, ਇੱਧਰ ਆਪਣੇ ਜਿਹੜੇ ਸਪਰਿੰਗ ਰੋਲ ਆ, ਫਰਾਈ ਹੁੰਦੇ ਪਏ ਆ, ਪੈਕ ਕਰਨੇ ਆ। ਤੇ ਗਾਇਸ, ਅਸੀਂ ਇਹ ਇੱਕ ਪਲੇਟ, ਸੌਰੀ, ਦੋ ਪਲੇਟਾਂ ਪੈਕ ਕਰਾਂਗੇ। ਅਜੇ ਹੋਏ ਨਹੀਂ, ਹੋ ਲੈਣ ਦੋ। ਗਾਇਸ, ਇੱਧਰ ਮੰਮੀ ਪਲੇਟ ਕੱਟਦੇ ਪਏ। ਗਾਇਸ, ਆਹ ਦੇਖੋ, ਮੰਮੀ ਨੇ ਕਸਟਮਰ ਕੋਲੇ ਲਿਆ ਮੋਰ ਦਾ ਪੰਖ, ਉਹ ਵੀ ਸਾਨੂੰ ਦੇ ਕੇ ਕਹਿੰਦੇ ਕੋਈ ਨਾ ਰੱਖ ਲਓ। ਤੇ ਗਾਇਸ, ਅੱਜ ਨਾ ਸਾਡੇ ਕੋਲ ਇੱਕ ਕਸਟਮਰ ਆਉਂਦਾ ਹੁੰਦਾ ਸੀ ਤੇ ਉਹ ਵਿਚਾਰਾ ਨਾ ਮਤਲਬ ਜੋਬ ਕਰਦਾ ਸੀਗਾ ਤੇ ਉਹਨਾਂ ਦੀ ਬਦਲੀ ਹੋ ਗਈ ਤੇ ਅੱਜ ਸਪੈਸ਼ਲ ਸਾਨੂੰ ਮਿਲਣ ਆਏ ਸੀਗੇ, ਹਨਾ। ਕਈ ਬਹੁਤ ਚੰਗੇ ਕਸਟਮਰ ਹੁੰਦੇ ਆ, ਹਨਾ। ਕਹਿੰਦੇ, "ਆਂਟੀ, ਤੁਹਾਡੇ ਮੋਮੋਜ਼ ਨਹੀਂ ਭੁੱਲਣੇ ਮੈਨੂੰ, ਤੇ ਜਦੋਂ ਵੀ ਆਇਆ ਕਰੂੰਗਾ ਤੇ ਜ਼ਰੂਰ ਮੈਂ ਖਾ ਕੇ ਜਾਇਆ ਕਰੂੰਗਾ।" ਤੇ ਇੱਕ ਕਸਟਮਰ ਤੇ ਵਿਚਾਰਾ ਸਾਡਾ ਚਲ ਗਿਆ, ਸਾਡੇ ਕੋਲ ਡੇਲੀ ਆਉਂਦੇ ਸੀ ਰੂਟੀਨ 'ਚ। ਤੇ ਹੁਣ ਅਸੀਂ ਇਹਨੂੰ ਕੱਟ ਕੇ ਤੇ ਉਹਨੂੰ ਛੋਟੇ ਬੱਚੇ ਨੂੰ ਪਲੇਟ ਉਹ 'ਚ ਪੈਕ ਕਰਕੇ ਦੇਵਾਂਗੇ। ਤੇ ਦੇਖਿਓ ਗਾਇਸ, ਜਦੋਂ ਹੁਣ ਮੰਮੀ ਇਹਨੂੰ ਕੱਟਣਗੇ, ਦੇਖਿਓ ਕਿੰਨੀ ਕਰੰਚੀ ਕਰੰਚੀ ਹੋਣੇ, ਮਤਲਬ ਇੱਕਦਮ ਪਰਫੈਕਟ ਪੂਰੇ ਕਰੰਚ ਜਿਹੇ ਹੋਣੇ। ਓਹੋ, ਆਹ ਵੇਖੋ, ਮੰਮੀ ਤੇ ਵਿਚਾਰਿਆਂ ਦਾ ਧੂੰਆਂ ਹੀ ਕੱਢ ਦਿੰਦੇ ਆ। ਮੰਮੀ ਨੂੰ ਕੱਟਣੇ ਤੇ ਨਹੀਂ ਆਉਂਦੇ। ਦੇਖੋ ਗਾਇਸ, ਕਿੰਨੀ ਕਰੰਚੀ ਜਿਹੀ ਆਵਾਜ਼ ਆਉਂਦੀ ਇੱਕ। ਤੇ ਗਾਇਸ, ਸਾਡਾ ਡੇਲੀ ਫਰੈਸ਼ ਹੀ ਬਣਦਾ ਸਮਾਨ, ਡੇਲੀ ਤੋਂ ਡੇਲੀ, ਡੇਲੀ ਅਸੀਂ ਲਗਾਉਂਦੇ ਹਾਂ। ਕਦੀ ਕਦੀ ਛੁੱਟੀ ਵੀ ਕਰ ਲੈਂਦੇ ਹਾਂ ਜਦੋਂ ਦਿਲ ਨਾ ਕਰੇ ਕੰਮ ਕਰਨ ਨੂੰ। ਤੇ ਗਾਇਸ, ਹੁਣ ਇਹਦੇ ਉੱਤੇ ਅਸੀਂ ਪਾਵਾਂਗੇ ਚਾਟ ਮਸਾਲਾ ਤੇ
रुको जरा, सबर करो। बोला धक्का मुक्की नहीं करने का, आराम से लेने का। हाँ।
ਇਹ ਕਰਕੇ ਦੇਵਾਂਗੇ ਪੈਕ ਤੇ ਅੱਗੇ ਦੇਖਦੇ ਹਾਂ। ਤੇ ਹਾਂਜੀ ਗਾਇਸ, ਸਾਡਾ ਵਲੌਗ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪਲੀਜ਼ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ। ਤੇ ਇੱਥੇ ਹੀ ਅਸੀਂ ਕਰਦੇ ਆਪਣੇ ਵਲੌਗ the and ਤੇ ਬਾਏ ਬਾਏ।